ਉਹ ਜਿੱਤ ਗਿਆ ਬਈ, ਅਸੀਂ ਹਾਰ ਗਏ। ਬਸ ਆਹ ਤੇਈ ਤਰੀਕ ਵਾਲਾ ਮੇਲਾ ਲਾਉਣਾ। ਤੇਈ ਤਰੀਕ ਤੋਂ ਬਾਅਦ ਤੁਹਾਨੂੰ ਆਪਣੇ ਇੰਸਟਾਗ੍ਰਾਮ ਤੇ ਤੇ YouTube ਤੇ ਕੋਈ ਵੀ ਟਰੈਕਟਰ ਦੀ ਵੀਡੀਓ ਨਹੀਂ ਆਊਗੀ, ਤੇ ਮੈਂ ਟਰੈਕਟਰਾਂ ਦਾ ਕੰਮ ਹੀ ਛੱਡਣ ਲੱਗਾ ਯਾਰ।
ਕੋਈ ਵੀ ਅਜਿਹਾ ਇਨਸਾਨ ਨਹੀਂ ਹੋਵੇਗਾ ਜੋ Lucky Goldsmith ਨੂੰ ਨਾ ਜਾਣਦਾ ਹੋਵੇ। ਟਰੈਕਟਰਾਂ ਦੀ ਦੁਨੀਆ ਵਿੱਚ ਲੱਕੀ ਨੇ ਆਪਣੀ ਇੱਕ ਵੱਖਰੀ ਪਹਿਚਾਣ ਬਣਾਈ ਹੈ। ਅੱਜ ਲੱਖਾਂ ਲੋਕ ਉਸ ਨੂੰ ਬੇਹੱਦ ਪਿਆਰ ਕਰਦੇ ਹਨ ਅਤੇ ਬੇਸਬਰੀ ਨਾਲ ਉਸ ਦੀਆਂ ਵੀਡੀਓਜ਼ ਦੀ ਵੀ ਉਡੀਕ ਕਰਦੇ ਰਹਿੰਦੇ ਨੇ। ਪਰ ਅੱਜ Lucky Goldsmith ਨਾਲ ਜੁੜੀ ਇੱਕ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਦਰਅਸਲ ਲੱਕੀ ਨੇ ਖੁਦ ਲਾਈਵ ਆ ਕੇ ਦੱਸਿਆ ਹੈ ਕਿ ਉਹ ਹੁਣ ਹਮੇਸ਼ਾ ਲਈ ਟਰੈਕਟਰਾਂ ਵਾਲਾ ਕੰਮ ਛੱਡ ਰਿਹਾ ਵਾ ਅਤੇ ਅੱਗੇ ਤੋਂ ਉਸ ਦੇ ਵੱਲੋਂ ਕੋਈ ਵੀ ਟਰੈਕਟਰ ਨਾਲ ਸੰਬੰਧਿਤ ਵੀਡੀਓ ਨਹੀਂ ਆਵੇਗੀ। ਸੁਣੋ ਲੱਕੀ ਨੇ ਹੋਰ ਕੀ ਕੁਝ ਕਿਹਾ।
ਜਿਹੜਾ ਵੀ ਕੋਈ ਬੰਦਾ ਜਾਦੂ ਮੰਤਰ ਕਰਾਉਂਦਾ ਨਾ, ਉਹ ਜਿੱਤ ਗਿਆ ਬਈ, ਅਸੀਂ ਹਾਰ ਗਏ। ਬਸ ਆਹ ਤੇਈ ਤਰੀਕ ਵਾਲਾ ਮੇਲਾ ਲਾਉਣਾ। ਤੇਈ ਤਰੀਕ ਤੋਂ ਬਾਅਦ ਤੁਹਾਨੂੰ ਆਪਣੇ ਇੰਸਟਾਗ੍ਰਾਮ ਤੇ ਤੇ YouTube ਤੇ ਕੋਈ ਵੀ ਟਰੈਕਟਰ ਦੀ ਵੀਡੀਓ ਨਹੀਂ ਆਊਗੀ, ਤੇ ਮੈਂ ਟਰੈਕਟਰਾਂ ਦਾ ਕੰਮ ਹੀ ਛੱਡਣ ਲੱਗਾ ਯਾਰ। ਬਈ ਮਨ ਬਹੁਤ ਦੁਖੀ ਹੋ ਗਿਆ ਯਾਰ। ਆ ਵੀ ਆਪਣਾ ਕਰੋਕੋਡਾਈਲ ਵੀ ਖੜਾ ਖੜਾ ਟਰੈਕਟਰ, ਖੜੇ ਖੜੇ ਟਰੈਕਟਰ ਨੇ ਪੱਖੇ ਨੇ ਬਈ ਰੇਡੀਏਟਰ ਭੰਨਤਾ, ਖੜੇ ਨਹੀਂ, ਠੀਕ ਆ। ਇਹ ਇਹਦਾ ਵੀ ਪਾਣੀ ਨਿਕਲਣ ਲੱਗ ਗਿਆ, ਤੇ ਉਹ ਈਗਲ ਉਹਨੇ ਵੀ ਬਈ ਖੜੇ ਖੜੇ ਨੇ ਉਹਦਾ ਵੀ ਪਾਣੀ ਲੀਕ ਹੋਣ ਲੱਗ ਗਿਆ, ਉਹਨੇ ਵੀ ਗੈਸਕਟ ਲੀਕ ਕਰਤਾ, ਖੜੇ ਖੜੇ ਨੇ ਯਾਰ। ਨਾਲੇ ਗੈਸਕਟ ਅਸੀਂ ਉਹ ਨਹੀਂ ਪਾਏ ਵੇ, ਹੋਰ ਪਾਏ ਵੇ ਜਿਹੜੇ ਲੀਕ ਹੁੰਦੇ ਹੀ ਨਹੀਂ। ਨਹੀਂ ਯਾਰ, ਪਤਾ ਨਹੀਂ ਕੌਣ ਬਈ ਹੱਥ ਧੋ ਕੇ ਪਿੱਛੇ ਪਿਆ ਪਿਆ। ਉਹ ਭਰਾਵਾ ਤੂੰ ਸਿੱਧਾ ਮੇਰੇ ਫੈਰ ਮਾਰ ਦੇ, ਆਹ ਕੰਮ ਨਾ ਕਰਵਾਓ ਯਾਰ, ਬਸ ਬਹੁਤ ਹੋ ਗਿਆ ਬਈ। ਚੌਵੀ ਤਰੀਕ ਤੋਂ ਬਾਅਦ ਨਾ ਤਾਂ ਕੋਈ YouTube ਤੇ ਨਾ Instagram ਤੇ ਮੈਂ ਕੋਈ ਵੀ ਟਰੈਕਟਰ ਦੀ ਵੀਡੀਓ ਨਹੀਂ ਪਾਉਂਗਾ। ਬਸ ਜਿਹੜਾ ਵੀ ਕੋਈ ਕਰਾਈ ਜਾਂਦਾ ਬਾਈ, ਤੂੰ ਜਿੱਤ ਗਿਆ ਅਸੀਂ ਹਾਰ ਗਏ, ਠੀਕ ਆ, ਬਹੁਤ ਹੋ ਗਿਆ ਯਾਰ। ਮਨ ਇੰਨਾ ਕੁ ਜ਼ਿਆਦੇ ਆਹ ਹਫਤੇ ਦੇ ਵਿੱਚ ਮੇਰਾ ਢਾਈ ਲੱਖ ਰੁਪਈਆ ਮੈਂ ਲਾਤਾ, ਇੰਨੇ ਕਮਾਏ ਤਾਂ ਜਾਣੇ ਨਹੀਂ, ਢਾਈ ਲੱਖ ਰੁਪਈਆ, ਠੀਕ ਆ। ਤੇ ਟਰੈਕਟਰ ਯਾਰ ਬਾਘੇ ਪੁਰਾਣੇ ਤੋਂ ਬਈ ਛੇ ਘੰਟੇ ਹੋ ਗਏ ਟਰੈਕਟਰ ਸਟਾਰਟ ਹੋਏ ਨੂੰ, ਠੀਕ ਆ, ਉੱਥੋਂ ਕੁਛ ਨਹੀਂ ਹੋਇਆ। ਹੁਣ ਗੱਡੀ ਤੋਂ ਉੱਤਰ ਕੇ ਜਦੋਂ ਮੈਂ ਟਰੈਕਟਰ ਨੂੰ ਬੰਦ ਕਰਨ ਲੱਗਾ, ਪੱਖੇ ਨੇ ਸਾਰਾ ਰੇਡੀਏਟਰ ਭੰਨਤਾ ਯਾਰ। ਖੜੇ ਖੜੇ ਨੇ, ਉਹਨੇ ਵੀ ਖੜੇ ਖੜੇ ਨੇ ਆਹ ਕੰਮ ਕਰਤਾ। ਬਸ ਬਈ ਬਹੁਤ ਹੋ ਗਿਆ ਯਾਰ। ਚੌਵੀ ਤਰੀਕ ਤੋਂ ਬਾਅਦ ਬਈ ਕੋਈ ਨਈ ਵੀਡੀਓ ਆਊਗੀ ਯਾਰ। ਸਹੁੰ ਲੱਗੇ ਇੰਨਾ ਕੁ ਜ਼ਿਆਦਾ ਮਨ ਦੁਖੀ ਹੈ ਨਾ, ਬਸ ਬਹੁਤ ਹੋ ਗਿਆ ਯਾਰ।
ਲੱਕੀ ਦੇ ਕਹਿਣ ਮੁਤਾਬਕ ਤੇਈ ਤਰੀਕ ਦੇ ਮੇਲੇ ਤੋਂ ਬਾਅਦ ਉਸ ਦੇ ਇੰਸਟਾਗ੍ਰਾਮ ਅਤੇ YouTube channel ਤੇ ਕੋਈ ਵੀ ਟਰੈਕਟਰ ਵਾਲੀ ਵੀਡੀਓ ਨਹੀਂ ਮਿਲੇਗੀ ਅਤੇ ਉਹ ਟਰੈਕਟਰਾਂ ਦਾ ਕੰਮ ਪੂਰੀ ਤਰ੍ਹਾਂ ਛੱਡ ਦੇਵੇਗਾ। ਜਿਵੇਂ ਹੀ ਇਹ ਅਪਡੇਟ ਬਾਹਰ ਆਈ, ਲੱਕੀ ਦੇ ਚਾਹਣ ਵਾਲਿਆਂ ਵੱਲੋਂ ਲਗਾਤਾਰ ਇੱਕੋ ਗੱਲ ਕਹੀ ਜਾ ਰਹੀ ਆ ਕਿ ਉਹ ਟਰੈਕਟਰਾਂ ਵਾਲਾ ਕੰਮ ਨਾ ਛੱਡੇ। ਸਕਰੀਨ ਤੇ ਚੱਲ ਰਹੇ ਕਮੈਂਟ ਤੁਸੀਂ ਖੁਦ ਵੀ ਦੇਖ ਸਕਦੇ ਹੋ। ਸਾਡਾ ਵੀ ਇੱਥੇ ਇਹੋ ਕਹਿਣਾ ਹੈ ਕਿ ਲੱਕੀ ਨੂੰ ਇਹੋ ਜਿਹਾ ਵੱਡਾ ਕਦਮ ਨਹੀਂ ਚੁੱਕਣਾ ਚਾਹੀਦਾ, ਕਿਉਂਕਿ ਲੋਕ ਉਸ ਨੂੰ ਦਿਲੋਂ ਪਿਆਰ ਕਰਦੇ ਹਨ।
ਹੁਣ ਤੁਸੀਂ ਦੱਸੋ ਕਿ ਤੁਸੀਂ Lucky Goldsmith ਦੇ ਇਸ ਫੈਸਲੇ ਨਾਲ ਸਹਿਮਤ ਹੋ ਜਾਂ ਨਹੀਂ? ਕਮੈਂਟ ਕਰਕੇ ਜ਼ਰੂਰ ਦੱਸੋ। ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲੋ। ਧੰਨਵਾਦ।